ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕਿਵੇਂ ਠੀਕ ਠਾਕ ਹੋ ਸਾਰੇ? ਅਸੀਂ ਵੀ ਘੈਂਟ ਆ ਪੂਰੇ ਹਨਾ। ਅੱਜ ਮੈਂ ਤੁਹਾਡੇ ਲਈ ਵੀਡੀਓ ਲੈ ਕੇ ਆਈ ਆ। ਵਿੱਚ ਉਧਰੋਂ ਮੈਸੇਜ ਆ ਗਿਆ ਸੀ WhatsApp ਤੇ, ਉਧਰ ਸੁਰਤੀ ਚੱਲ ਗਈ ਹਨਾ। ਅੱਜ ਮੈਂ ਤੁਹਾਡੇ ਲਈ ਵੀਡੀਓ ਲੈ ਕੇ ਆਈ ਆ। ਇਹਦੇ ਵਿੱਚ ਮੈਂ ਲਾਈਨਿੰਗ ਵਾਲੇ ਕਮੀਜ਼ ਦੀ ਲਾਈਨਿੰਗ ਕਿਵੇਂ ਅਟੈਚ ਕਰਨੀ ਹੈ ਤੇ ਕਿਵੇਂ ਉਹਦੀਆਂ ਆਪਾਂ ਪਲੇਟਾਂ ਕੱਚੀਆਂ ਕਰਨੀਆਂ ਨੇ, ਜਿਹੜੀਆਂ ਨੂੰ ਮੈਂ ਕਹਿ ਰਹੀ ਹਾਂ ਪਲੇਟਾਂ ਕੱਚੀਆਂ ਕਰਨੀਆਂ, ਕਿਵੇਂ ਪਲੇਟਾਂ ਕੱਚੀਆਂ ਕਰਨੀਆਂ ਨੇ ਤੇ ਕਿਵੇਂ ਪਲੇਟਾਂ ਆਪਾਂ ਪਾਉਣੀਆਂ ਨੇ ਉਹ ਹਨਾ। ਉਹ ਤੁਸੀਂ ਵੀਡੀਓ ਦੇਖੋ, ਮੈਂ ਉਹਦੇ ਵਿੱਚ ਕੋਈ ਕੱਟ ਨਹੀਂ ਲਾਇਆ ਹੋਇਆ, ਕਿਉਂਕਿ ਕਈ ਕਹਿੰਦੇ ਆ ਨਾ ਵੀ ਪਹਿਲਾਂ ਇਹ ਹੋਰੂ ਬਣਾ ਲੈਂਦੀ ਆ, ਫਿਰ ਇਹ ਤੋਂ ਗਲਤੀ ਹੋ ਜਾਂਦੀ ਆ, ਫਿਰ ਇਹ ਵੀਡੀਓ 'ਚ ਕੱਟ ਲਾ ਕੇ ਸਹੀ ਕਰ ਦਿੰਦੀ ਆ, ਫਿਰ ਇਹ ਉੱਥੇ ਆਉਂਦੇ। ਨਹੀਂ ਜੀ, ਮੈਂ ਕੋਈ ਨਹੀਂ ਕੱਟ ਲਾਇਆ ਹੋਇਆ ਹਨਾ, ਕੁਛ ਨਹੀਂ ਕੀਤਾ, ਮੈਂ ਜਮਾਂ ਸਾਫ ਸੁਥਰੀ ਵੀਡੀਓ ਬਣਾਈ ਆ। ਤੇ ਬਟ ਮੈਂ ਸਟਿਚਿੰਗ ਇਦਾਂ ਹੀ ਕਰਦੀ ਆ ਹਨਾ, ਬਾਕੀ ਆਪਣਾ ਸਾਰਿਆਂ ਦਾ ਅਲੱਗ-ਅਲੱਗ ਹਿਸਾਬ ਹੁੰਦਾ ਜੀ। ਜਿਹੜੀਆਂ ਇਹ ਮੈਂ ਵੀਡੀਓ ਉਹਨਾਂ ਲਈ ਬਣਾਈ ਹੈ ਜਿਹੜੀਆਂ ਮੈਨੂੰ ਭੈਣਾਂ ਫੋਨ ਕਰਕੇ ਕਹਿੰਦੀਆਂ ਨੇ ਤੁਸੀਂ ਪਲੇਟਾਂ ਦੱਸੋ, ਸਾਈਡ ਪਲੇਟਾਂ ਦੱਸੋ, ਲੰਬੀਆਂ ਪਲੇਟਾਂ ਦੱਸੋ। ਭੈਣੋ, ਮੈਂ ਇਹ ਵੀਡੀਓ ਤੁਹਾਡੇ ਲਈ ਬਣਾ ਚੁੱਕੀ ਹਾਂ, ਆਪਣੀਆਂ ਨਾਲ ਦੀ ਨਾਲ ਵੀਡੀਓ ਆਉਂਦੀਆਂ ਰਹਿਣਗੀਆਂ ਹਨਾ, ਤੁਸੀਂ ਉਹ ਦੇਖਿਆ ਕਰੋ। ਪਹਿਲਾਂ ਜਿਵੇਂ ਹੁਣ ਬੈਲਵਟ ਦਾ ਸ਼ੂਟ ਸੀ, ਉਹ ਮੈਂ ਸਾਰਿਆਂ ਤੋਂ ਪਹਿਲਾਂ ਹੀ ਵੀਡੀਓ ਸਰਦੀ ਸਟਾਰਟ ਹੋਣ ਤੋਂ ਪਹਿਲਾਂ ਮੈਂ ਵੀਡੀਓ ਪਾਤੀ ਸੀ, ਉਹਨੂੰ ਤੁਸੀਂ ਧਿਆਨ ਨਾਲ ਦੇਖਿਓ। ਰਹੀ ਗੱਲ ਪਲਾਜ਼ੋ ਵਗੈਰਾ ਦੀ ਲਾਈਨਿੰਗ ਵਾਲਾ, ਹਾਂ ਉਹ ਮੈਂ ਪਾ ਦੂੰਗੀ ਵੀਡੀਓ, ਸ਼ਾਇਦ ਮੈਨੂੰ ਲੱਗਦਾ ਮੈਂ ਪਾਈ ਵੀ ਹੋਵੇ ਇੱਕ, ਬਾਕੀ ਧਿਆਨ 'ਚ ਨਹੀਂ ਹੈਗਾ ਹਨਾ। ਤੇ ਹਾਂਜੀ, ਮੈਂ ਵਾਰ-ਵਾਰ ਇਹੀ ਸਾਰਿਆਂ ਨੂੰ ਕਹਿਣੀ ਹੁੰਦੀ ਹਾਂ ਵੀ ਤੁਸੀਂ ਮੇਰੇ ਕੋਲੋਂ ਕੁਛ ਵੀ ਪੁੱਛਣਾ ਹੋਵੇ ਸਟਿਚਿੰਗ ਦੇ ਬਾਰੇ 'ਚ ਹੈ ਨਾ, ਤੁਸੀਂ ਮੈਨੂੰ ਫੋਨ ਕਰ ਸਕਦੇ ਹੋ। ਬਾਈ ਚਾਂਸ ਮੈਂ ਫੋਨ ਨਹੀਂ ਚੱਕਦੀ, ਫੋਨ ਮੈਂ ਕਿਉਂ ਨਹੀਂ ਚੱਕਦੀ? ਕਿਉਂਕਿ ਇੱਥੇ ਮੇਰੇ ਕੋਲ ਦੋ ਕੁੜੀਆਂ ਨੇ ਸਿੱਖਣ ਵਾਲੀਆਂ, ਵੈਸੇ ਫਿਲਹਾਲ ਇੱਕ ਹੀ ਆ ਅਤੇ ਇੱਕ ਹਜੇ ਆਉਣ ਦੀ ਤਿਆਰੀ ਕਰ ਰਹੀ ਆ ਅਤੇ ਅੱਜ ਆਈ ਸੀਗੀ ਉਹ। ਅਤੇ ਦੋ ਕੁੜੀਆਂ ਨੇ ਮੇਰੇ ਕੋਲ ਸਿੱਖਣ ਵਾਲੀਆਂ, ਇੱਕ ਫਿਰ ਮੈਂ ਕੱਪੜੇ ਖੁਦ ਸਟਿਚ ਕਰਦੀ ਹਾਂ, ਮੈਂ ਕਾਰੀਗਰ ਤੋਂ ਨਹੀਂ ਕਰਵਾਉਂਦੀ ਕਿਉਂਕਿ ਹਜੇ ਮੇਰਾ ਓਡਾ ਤਾਮਝਾਮ ਨਹੀਂ ਹੈਗਾ। ਮੇਰਾ ਬਸ ਆਪਦਾ ਹੀ, ਉਹ ਕਹਿੰਦੇ ਹੁੰਦੇ ਨਾ ਵੀ ਆਪਣਾ ਰੋਟੀ ਤੋਰੀ ਫੁਲਕਾ, ਰੋਟੀ ਫੁਲਕਾ ਤੋਰੀ ਫੁਲਕਾ ਚੱਲਦਾ ਗਾ। ਮੈਂ ਹਜੇ ਐਡਾ ਨਹੀਂ ਹੈਗੀ ਵੀ ਮੈਂ ਟੇਲਰ ਮਾਸਟਰ ਬਹਾ ਸਕਾਂ, ਕਿਉਂਕਿ ਮੈਂ ਖੁਦ ਹੀ ਸਟਿਚ ਕਰਦੀ ਹਾਂ। ਮੈਨੂੰ ਲੱਗਦਾ ਵੀ ਮੈਂ ਆਉਂਦੇ ਵਾਲੇ ਟਾਈਮ ਤੱਕ ਖੁਦ ਹੀ ਕਰੂੰਗੀ, ਜਿੰਨਾ ਟਾਈਮ ਆਪਣੀਆਂ ਲੱਤਾਂ ਲੁੱਤਾਂ ਜਮਾਂ ਖੜ੍ਹ ਨਹੀਂ ਜਾਂਦੀਆਂ। ਅਤੇ ਹਾਂਜੀ, ਜਦੋਂ ਤੁਸੀਂ ਮੈਨੂੰ ਫੋਨ ਕਰਦੇ ਹੋ, ਮੇਰੇ ਤੋਂ ਨਹੀਂ ਕਈ ਵਾਰ ਚੱਕਿਆ ਜਾਂਦਾ ਹੈ ਨਾ, ਤਾਂ ਤੁਸੀਂ ਮੈਨੂੰ WhatsApp 'ਤੇ ਮੈਸੇਜ ਕਰ ਦਿਆ ਕਰੋ, ਤਾਂ ਉਹ ਮੈਂ ਫਿਰ ਬਾਅਦ 'ਚ ਸ਼ਾਮ ਨੂੰ ਜਦੋਂ ਮੈਂ ਘਰੇ ਜਾਂਦੀ ਹਾਂ ਉਦੋਂ ਜਾ ਕੇ ਫਿਰ ਮੈਂ ਜਵਾਬ ਤੁਹਾਨੂੰ ਦੇ ਦਿਆ ਕਰੂੰਗੀ। ਬਾਕੀ ਜੀ ਮੇਰੇ ਤੋਂ ਜੇ ਵੱਧ ਘੱਟ ਹੈ ਨਾ ਬੋਲਿਆ ਦਾ ਲੱਪ ਲੱਪ ਹੋ ਜਾਂਦੀ ਹੈ ਤਾਂ ਉਹਦੇ ਲਈ ਸੌਰੀ। ਦੇਖੋ ਤੁਸੀਂ ਵੀਡੀਓ ਇੰਜੋਏ ਕਰੋ ਅਤੇ ਜੇ ਮੇਰੇ ਕੋਲ ਕੋਈ ਗੜਬੜ ਹੋਈ ਹੋਈ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।
ਹਾਂਜੀ, ਆ ਦੇਖੋ, ਜਦੋਂ ਹੁਣ ਆਪਾਂ ਲਾਈਨਿੰਗ ਦੀ ਕਟਿੰਗ ਕੀਤੀ ਹੈ ਨਾ, ਕਮੀਜ਼ ਦੀ ਵੀ ਨਾਲ ਹੀ ਕਰੀ ਸੀ, ਇੱਥੇ ਵੀ ਕਰੀਜ਼ ਬਣੀ ਹੋਈ ਹੈ ਤੇ ਆਪਣੀ ਲਾਈਨਿੰਗ ਤੇ ਵੀ ਕਰੀਜ਼ ਬਣੀ ਹੋਈ ਹੈ। ਆਪਾਂ ਇਹਨਾਂ ਨੂੰ ਕੀ ਕਰਾਂਗੇ, ਆਪਾਂ ਵਿੱਚੋਂ ਕਰਕੇ ਸੀਨ ਲਾਵਾਂਗੇ ਵਿਚਾਲੇ ਜਮਾ ਜਿੱਥੇ ਆਪਾਂ ਕਰੀਜ਼ ਬਣਾਈ ਸੀ। ਸੀਨ ਤੁਸੀਂ ਮੋਟੀ ਰੱਖ ਲਓ ਇੱਕ ਵਾਰ ਜੇ ਮਸ਼ੀਨ ਤੇ ਕਰ ਰਹੇ ਹੋ।
ਇਹ ਵਿਚਾਲੇ ਸੀਨ ਆਪਾਂ ਉੱਥੋਂ ਤੱਕ ਹੀ ਮਾਰਨੀ ਹੁੰਦੀ ਜਿੱਥੋਂ ਤੱਕ ਆਪਣੀਆਂ ਪਲੇਟਾਂ ਹੁੰਦੀਆਂ ਨੇ। ਧਿਆਨ ਨਾਲ ਆਪਾਂ ਚੱਕ ਕੇ ਦੇਖ ਲੈਣਾ, ਕਿਉਂਕਿ ਗਲਤੀ ਕਿਸੇ ਤੋਂ ਵੀ ਹੋ ਸਕਦੀ ਹੁੰਦੀ ਹੈ, ਸਾਡੇ ਵਰਗੇ ਤੋਂ ਵੀ ਹੋ ਜਾਂਦੀ ਹੈ। ਵੀ ਵਿਚਾਲੇ ਜਾ ਰਹੀ ਹੈ ਨਾ, ਫਿਰ ਬਾਅਦ ਚ ਪੱਟ ਅੱਡ ਕਰਨੀ ਔਖੀ ਹੋ ਜਾਂਦੀ ਹੈ। ਆ ਦੇਖੋ, ਇੱਥੋਂ ਤੱਕ ਪਲੇਟਾਂ ਨੇ, ਮੈਂ ਇੱਥੋਂ ਤੱਕ ਸੀਨ ਲਾ ਲਈ। ਕਿ ਯਾਰ ਮੈਨੂੰ ਤੁਸੀਂ ਕਮੈਂਟ ਕਰਕੇ ਦੱਸੋ, ਜਦੋਂ ਮੈਂ ਸੀਨ ਮੋਟੀ ਕਰ ਲੈਣੀ ਨਾ, ਪਤਾ ਨਹੀਂ ਇੱਦਾਂ ਐ ਵਲ ਕਿਉਂ ਪੈਣ ਲੱਗ ਜਾਂਦੇ ਇਹਦੇ ਵਿੱਚ, ਵੀ ਤੁਹਾਡੀਆਂ ਮਸ਼ੀਨਾਂ ਵੀ ਇੱਦਾਂ ਹੀ ਪਾਉਂਦੀਆਂ ਨੇ ਕਿ। ਹੁਣ ਆਪਾਂ ਕਰਨਾ, ਆਪਾਂ ਇੱਥੋਂ ਤੀਰੇ ਕੋਲੋਂ ਲੈਣਾ। ਬਸ ਕੱਲ੍ਹ ਤੋਂ ਆਪਾਂ ਮਸ਼ੀਨ ਤੇ ਨੀਚੇ ਸੈੱਟ ਹੋ ਜਾਣਾ, ਫਿਰ ਆ ਡਿੱਗਣ ਡੁੱਗਣ ਵਾਲਾ ਕਰੀ ਕੰਮ ਇਹ ਨਹੀਂ ਹੋਇਆ ਕਰਨਾ। ਹੁਣ ਆਪਾਂ ਇੱਥੋਂ ਐਵੇਂ ਰੱਖ ਕੇ ਐਂ ਲਾ ਲਓ ਨਾਲ ਨਾਲ। ਇਹਦੇ ਵਿੱਚ ਮੈਂ ਤੁਹਾਨੂੰ ਸਾਰਾ ਅੱਜ ਪ੍ਰੋਪਰ ਦੱਸੂੰਗੀ ਪਲੇਟਾਂ ਕਿਵੇਂ ਪਾਉਣੀਆਂ ਨੇ, ਕਿਵੇਂ ਪਲੇਟਾਂ ਪੱਕੀਆਂ ਕਰਨੀਆਂ ਨੇ, ਜਿਹਦੇ ਨਾਲ ਆਪਣੀ ਫਿਟਿੰਗ ਪੂਰੀ ਘੈਂਟ ਆਊਗੀ। ਕਿਉਂ ਡਿੱਗਦਾ ਹੀ ਹੈ? ਜਿਹੜਿਆਂ ਕੋਲੇ ਜੈਕ ਦੀ ਜਾਂ ਜੁੱਕੀ ਦੀ ਮਸ਼ੀਨ ਆ ਨਾ, ਪਲੀਜ਼ ਯਾਰ ਮੈਨੂੰ ਕਮੈਂਟ ਕਰਕੇ ਦੱਸਿਓ ਉਹ ਮਸ਼ੀਨਾਂ 'ਚ ਤੇ ਆਹ ਮਸ਼ੀਨਾਂ 'ਚ ਕੀ ਫਰਕ ਹੈ, ਕਿਉਂਕਿ ਮੇਰਾ ਮੂਡ ਬਣ ਰਿਹਾ ਉਹ ਮਸ਼ੀਨ ਲੈਣ ਦਾ। ਮੇਰਾ ਸਾਰਾ ਸਮਾਨ ਨੀਚੇ ਡਿੱਗਣ ਲੱਗ ਜਾਂਦਾ। ਆਹ ਦੇਖੋ ਹੁਣ ਕੀ ਹੋਇਆ ਸੀ, ਹੁਣ ਆਪਾਂ ਲਾਈਨਿੰਗ ਇੱਕ ਪਾਸੇ ਦੀ ਅਟੈਚ ਕਰ ਲਈ ਆ। ਦੇਖੋ ਵਿਚਾਲੇ ਸੀਨ ਆਪਾਂ ਇੱਥੇ ਲਾ ਲਈ, ਉਸ ਤੋਂ ਬਾਅਦ ਇੱਥੋਂ ਤੱਕ ਲਾ ਕੇ ਆਪਾਂ ਸਾਰੇ ਲਾ ਗਏ। ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਇਹਨੂੰ ਇੱਦਾਂ ਐਂ ਕਰਕੇ ਵਧੀਆ ਪਿਆਰ ਨਾਲ ਰੱਖਣਾ ਕੱਪੜੇ ਨੂੰ। ਪਲੇਟਾਂ ਤੇ ਆਪਾਂ ਕੱਚੀ ਸੀਨ ਲਾਉਣੀ ਹੈ। ਪਲੇਟਾਂ ਤੱਕ ਆਪਾਂ ਕਿਉਂ ਇੱਥੇ ਤੱਕ ਲਾਇਆ ਸੀ, ਤਾਂ ਜੋ ਆਪਾਂ ਐਂ ਕਰਕੇ ਪਲੇਟਾਂ ਦੇਖ ਸਕੀਏ ਵੀ ਆਪਣੀਆਂ ਸਹੀ 3.5 ਤੇ ਆ ਰਹੀਆਂ ਨੇ ਕਿ ਨਹੀਂ ਆ ਰਹੀਆਂ। ਪਲੇਟ ਆਪਣੀ ਲੰਬੀ ਹੋ ਗਈ ਕੱਚੀ, ਤੇ ਹੁਣ ਆਪਾਂ ਕੀ ਕਰਨਾ, ਇਹਨੂੰ ਘੁਮਾ ਕੇ ਇੱਦਾਂ ਰੱਖ ਲੈਣਾ। ਆਹ ਦੇਖੋ ਲੰਮੀ ਆਪਣੀ ਕੱਚੀ ਲੱਗੀ ਸੀ ਨਾ, ਆਹ ਜਿਹੜਾ ਵੱਧ ਘੱਟ ਕੱਪੜਾ ਇਹ ਮੇਰੀ ਕੈਂਚੀ ਨੇ ਉਹ ਨਹੀਂ ਕੀਤਾ, ਫਾਉ ਨਹੀਂ ਪੈਣ ਦਿੱਤਾ, ਤਾਂ ਕਰਕੇ ਕਟਿੰਗ ਨਹੀਂ ਹੋਇਆ। ਆਪਾਂ ਹੁਣ ਕਟਿੰਗ ਕਰ ਦਾਂਗੇ। ਹੁਣ ਆਪਾਂ ਜਿਹੜੀ ਨੀਚੇ ਵਾਲੀ ਪਲੇਟ ਹੁੰਦੀ ਹੈ ਵੈਸੇ ਤੀਰਾ ਵਗੈਰਾ ਆਪਾਂ ਕਿਵੇਂ ਰੱਖਣਾ ਹਨਾ, ਸਾਰਾ ਕੁਝ ਜੋ ਵੀ ਹੈ ਉਹ ਆਪਾਂ ਵੀਡੀਓ ਪਈ ਹੈ ਪਹਿਲਾਂ, ਜੇ ਕੋਈ ਵੀ ਭੈਣ ਦੇਖਣਾ ਚਾਹੁੰਦੀ ਹੈ ਤੁਸੀਂ ਦੇਖ ਸਕਦੇ ਹੋ। ਆਈ ਆਪਾਂ ਦੂਸਰੇ ਪਾਸੇ ਤੇ ਲਾਵਾਂਗੇ। ਬਸ ਇੱਕ ਵਾਰ ਜਦੋਂ ਆਪਾਂ ਲਾਈਨਿੰਗ ਅਟੈਚ ਕਰਨੀ ਹੈ ਉੱਥੇ ਆਪਾਂ ਨੂੰ ਧਿਆਨ ਦੇਣ ਦੀ ਲੋੜ ਹੈ, ਬਾਕੀ ਤਾਂ ਸਾਰਾ ਆਪੇ ਸਹੀ ਹੋ ਜਾਂਦਾ ਇਹ। ਮੈਂ ਫਿਰਕੀ ਨੂੰ ਨਵੀਂ ਭਰੀ ਆ, ਪਤਾ ਨਹੀਂ ਇਹਨੂੰ ਕੀ ਹੋ ਜਾਂਦਾ, ਫਿਰਕੀ ਨੂੰ ਮਸ਼ੀਨ ਨੂੰ ਪਤਾ ਲੱਗ ਜਾਂਦਾ ਵੀ ਹੁਣ ਇਹ ਵੀਡੀਓ ਬਣਾਉਣ ਲੱਗ ਗਈ ਤੇ ਹੁਣ ਇਹਦੇ ਵਿੱਚ ਪਾ ਦੇ ਤੂੰ ਗਾ ਜਾ ਕੇ। ਅੱਜ ਮੱਸਿਆ ਸੀ ਮੈਨੂੰ ਲੱਗਦਾ ਹਨਾ। ਦੇਖਦੇ ਹਾਂ ਅੱਜ ਗੁਰੂ ਘਰ ਜਾ ਕੇ ਆਉਣਾ। ਆ ਦੇਖੋ ਲਾਈਨਿੰਗ ਆਪਣੀ ਅਟੈਚ ਹੋ ਗਈ। ਹੁਣ ਆਪਾਂ ਦੂਸਰੀ ਸਾਈਡ ਦੀਆਂ ਪਲੇਟਾਂ ਵੀ ਇਦਾਂ ਹੀ ਕਰਾਂਗੇ। ਜਦੋਂ ਲਾਈਨਿੰਗ ਵਾਲੇ ਸੂਟ ਦੇ ਆਪਾਂ ਪ੍ਰੋਪਰ ਪਲੇਟਾਂ ਪਾਉਣੀਆਂ ਨੇ ਹਨਾ, ਤਾਂ ਉਹਦੇ ਵਿੱਚ ਕੀ ਹੁੰਦਾ, ਆਪਾਂ ਨੂੰ ਪਲੇਟਾਂ ਇੱਕ ਵਾਰ ਕੱਚੀਆਂ ਕਰਨੀਆਂ ਪੈਂਦੀਆਂ ਹੁੰਦੀਆਂ। ਕੱਚੀਆਂ ਮਤਲਬ ਉਵੇਂ ਨਹੀਂ ਹੁੰਦਾ, ਕੱਚੀਆਂ ਮਤਲਬ ਹੁੰਦਾ ਇੱਕ ਵਾਰ ਇਦਾਂ ਹੀ ਲਾਈਨਿੰਗ ਨੂੰ ਆਪਣਾ ਜਿਹੜਾ ਨਾਰਮਲ ਫੈਬਰਿਕ ਹੁੰਦਾ ਨਾ ਉਹਦੇ ਨਾਲ ਅਟੈਚ ਹੁੰਦਾ, ਜਿਹੜਾ ਨਾਰਮਲ ਕੱਪੜਾ ਹੁੰਦਾ ਉਹਦੇ ਨਾਲ ਅਟੈਚ ਕਰਨਾ ਪੈਂਦਾ ਹੁੰਦਾ। ਇੱਕ ਤਾਂ ਇਹ ਕੱਪੜਾ ਉੱਦਾਂ ਦਾ ਬਲੈਕ ਜਿਹਾ ਦਿਖਦਾ ਕਿਹੜਾ ਹੈ ਢੰਗ ਨਾਲ। ਆਹ ਦੇਖੋ ਜੀ, ਇਹ ਮੈਂ ਇੱਕ ਹੀ ਵੀਡੀਓ ਬਣਾਉਂਗੀ, ਇਹਦੇ ਵਿੱਚ ਮੈਂ ਕੋਈ ਕੱਟ ਨਹੀਂ ਲਾਉਂਗੀ ਹਨਾ, ਕੋਈ ਕਹਿ ਦਿੰਦਾ ਨਾ ਇੱਦਾਂ ਤਾਂ ਕਰਕੇ। ਆ ਦੇਖੋ ਪਲੇਟਾਂ ਆਪਣੀਆਂ ਪੈ ਗਈਆਂ। ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਆਹ ਪਲੇਟਾਂ ਨੂੰ ਚੱਕਣਾ, ਆਹ ਪਲੇਟਾਂ ਨੂੰ ਚੱਕਣਾ, ਆਪਾਂ ਇੱਥੋਂ ਆਏ ਕਰਕੇ ਫੜਨਾ। ਸਿਲਾਈ ਆਪਣੀ ਤੁਸੀਂ ਬਰੀਕ ਕਰ ਲਓ। ਇੱਕ ਵਾਰ ਮੈਂ ਇੱਥੋਂ ਪਾ ਕੇ ਦੇਖਦੀ ਹਾਂ ਵੀ ਵੀਡੀਓ ਸਹੀ ਬਣਦੀ ਹੈ ਕਿ ਨਹੀਂ, ਕਿਉਂਕਿ ਨਹੀਂ ਮੈਨੂੰ ਉੱਠ ਕੇ ਪਰੇ ਦੀ ਆਉਣਾ ਪੈਣਾ। ਇੱਦਾਂ ਕਰਕੇ ਫੜ ਲਓ।
ਜਿਹੜੀਆਂ ਪਲੇਟਾਂ ਆਪਾਂ ਇੱਥੋਂ ਮੋਟੀਆਂ ਪਤਲੀਆਂ ਰੱਖਦੇ ਆ ਨਾ, ਉਹ ਆਪਾਂ ਸਾਈਜ਼ ਦੇ ਅਕੋਰਡਿੰਗ ਰੱਖ ਸਕਦੇ ਹੁੰਦੇ ਆ। ਉਹ ਮੈਂ ਤੁਹਾਨੂੰ ਅੱਗੇ ਦੱਸਦੀ ਹਾਂ ਤੇ ਪਲੇਟਾਂ ਪਾ ਲਵਾਂ ਵੀ ਕਿਵੇਂ ਰੱਖ ਸਕਦੇ ਹਾਂ ਆਪਾਂ। ਆਹ ਦੇਖੋ, ਉੱਪਰਲੀਆਂ ਪਲੇਟਾਂ ਮੈਂ ਪਾ ਲਈਆਂ ਸੀ। ਜਿਹੜੀ ਆਪਾਂ ਪਲੇਟਾਂ ਦੀ ਆਹ ਵਾਲੀ ਚੀਜ਼ ਰੱਖਦੇ ਹੁੰਦੇ ਨਾ, ਇਹ ਆਪਾਂ ਨਾਪ ਦੇ ਅਕੋਰਡਿੰਗ ਰੱਖਦੇ ਨਾਪ, ਮਤਲਬ ਜਿਵੇਂ ਕਿ ਛਾਤੀ ਦੇ, ਜਿਵੇਂ ਹੁਣ ਮੇਰੇ ਕਸਟਮਰ ਦੀ ਛਾਤੀ ਹੈਗੀ ਆ 20 ਇੰਚ, ਠੀਕ ਹੈ। ਇਹ ਮੈਂ ਰੱਖੀ ਆ, ਮੈਨੂੰ ਲੱਗਦਾ ਸ਼ਾਇਦ ਅੱਧਾ ਕੁ ਇੰਚ ਹੋਣੀ ਆ। ਅਤੇ ਜੇ 21 ਹੈਗੀ ਆ, 22 ਹੈਗੀ ਆ, ਤੁਸੀਂ ਅੱਧਾ ਇੰਚ ਹੀ ਰੱਖ ਸਕਦੇ ਹੋ, ਬਹੁਤ ਆ। ਜੇ ਹਾਂ ਅੱਧਾ ਇੰਚ ਆ ਪੂਰੀ, ਇਹ ਅੱਧੇ ਤੋਂ ਇੱਕ ਸੂਤ ਘੱਟ ਆ। ਜੇ ਇਹ ਕਿਸੇ ਕਸਟਮਰ ਦੀ ਛਾਤੀ ਹੈਗੀ 24 ਜਾਂ 25 ਇੰਚ, ਫਿਰ ਉਹਨੂੰ ਨਹੀਂ ਨਾ ਆਪਾਂ ਅੱਧਾ ਇੰਚ ਰੱਖ ਸਕਦੇ, ਉਹਨੂੰ ਆਪਾਂ ਪੌਣਾ ਇੰਚ ਰੱਖ ਦਾਂਗੇ। ਕਈਆਂ ਦੀ ਛਾਤੀ ਹੁੰਦੀ ਹੈ 26 27 ਇੰਚ, ਉਹਨੂੰ ਆਪਾਂ ਪੌਣਾ ਇੰਚ ਤੋਂ 1 ਇੰਚ ਦੇ ਵਿੱਚ ਆਪਾਂ ਗੈਪ ਆ ਲੈ ਸਕਦੇ ਹੁੰਦੇ ਹਾਂ ਪਲੇਟ ਇੱਥੋਂ, ਹੈ ਨਾ। ਉਹ ਕਿਉਂ ਲੈ ਸਕਦੇ ਹੁੰਦੇ ਹਾਂ, ਉਹ ਮੈਂ ਤੁਹਾਨੂੰ ਬਾਅਦ 'ਚ ਦੱਸਦੀ ਹਾਂ ਜਦੋਂ ਮੈਂ ਬਾਹਾਂ ਲਾਈਆਂ, ਹੈ ਨਾ। ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਪਲੇਟਾਂ ਪਾਉਣੀਆਂ ਨੇ। ਪਲੇਟਾਂ ਵੈਸੇ ਇਹਦੇ ਵਿੱਚ ਦਿਖਦੀਆਂ ਨਹੀਂ ਹੈਗੀਆਂ, ਮੈਂ ਤੁਹਾਨੂੰ ਉੱਥੇ ਨਿਸ਼ਾਨ ਲਾ ਦਿੰਦੀ ਹਾਂ ਚੌਕ ਦਾ। ਇੱਥੋਂ ਤੱਕ ਆ ਦੇਖੋ, ਆਹ ਪਲੇਟ ਆ ਜੀ ਆਪਣੀ ਇੱਥੋਂ। ਹੁਣ ਆਪਾਂ ਇਹ ਕਰਨਾ, ਇੱਥੋਂ ਪਲੇਟ ਫੜਨੀ ਆ ਅਤੇ ਇੱਥੋਂ ਕਰਕੇ ਆਪਾਂ ਐਂ ਪਾਉਣੀ ਆ। ਪਹਿਲਾਂ ਪਲੇਟ ਜਮਾਂ ਹੀ ਆਪਾਂ ਨੁੱਕਰ ਤੋਂ ਸਟਾਰਟ ਕਰਨੀ ਹੈ, ਹਲਕੀ ਹਲਕੀ ਜੀ, ਫਿਰ ਉਸ ਤੋਂ ਬਾਅਦ ਆਪਾਂ ਵਧਾਉਂਦੇ ਜਾਵਾਂਗੇ। ਜਿਹੜੀਆਂ ਭੈਣਾਂ ਮੈਨੂੰ ਫੋਨ ਕਰਦੀਆਂ ਨੇ, ਹੈ ਨਾ, ਮੇਰੇ ਕੋਲੋਂ ਫੋਨ ਅਟੈਂਡ ਨਹੀਂ ਹੁੰਦਾ, ਭੈਣੋ ਤੁਸੀਂ ਮੈਨੂੰ WhatsApp 'ਤੇ ਮੈਸੇਜ ਛੱਡ ਦਿਆ ਕਰੋ, ਕਿਉਂਕਿ ਜਦੋਂ ਮੇਰੇ ਕੋਲ ਟਾਈਮ ਹੁੰਦਾ ਨਾ, ਉਹ ਫਿਰ ਉਸ ਹਿਸਾਬ ਨਾਲ ਮੈਂ ਤੁਹਾਨੂੰ ਬੈਕ ਕਾਲ ਕਰ ਸਕਦੀ ਹੁੰਦੀ ਹਾਂ। ਕਿਉਂਕਿ ਕਈ ਵਾਰ ਫੋਨ ਅਟੈਂਡ ਨਹੀਂ ਹੁੰਦਾ, ਮੇਰੇ ਕੋਲ ਕਾਫੀ ਫੋਨ ਆਉਂਦੇ ਆ, ਹੈ ਨਾ, ਉਹ ਫਿਰ ਮੈਂ ਆਪਦਾ ਬੁਟੀਕ 'ਤੇ ਵੀ ਕੰਮ ਕਰਨਾ ਹੁੰਦਾ, ਸਟਿਚਿੰਗ ਵਗੈਰਾ ਦਾ। ਮੈਂ ਕੋਈ ਕਾਰੀਗਰ ਨਹੀਂ ਰੱਖਿਆ ਹੋਇਆ, ਮੈਂ ਖੁਦ ਹੀ ਕਰਦੀ ਹਾਂ, ਕਿਉਂਕਿ ਹਜੇ ਮੈਂ ਨੋਰਮਲ ਜਿਹੀ ਹਾਂ, ਕੋਈ ਜ਼ਿਆਦਾ ਹਾਈ ਫਾਈ ਨਹੀਂ ਹੈਗੀ ਬੁਟੀਕ ਮੇਰੀ। ਮੈਨੂੰ ਕਮੈਂਟ ਆਏ ਸੀ, ਕਹਿੰਦੇ ਤੁਸੀਂ ਆਪਣੀ ਬੁਟੀਕ ਦਿਖਾਓ। ਯਾਰ ਮੈਂ ਤੁਹਾਨੂੰ ਕੀ ਬੁਟੀਕ ਦਿਖਾਵਾਂ, ਮੇਰੀ ਬੁਟੀਕ ਛੋਟੀ ਜਿਹੀ ਹੈ। ਵੈਸੇ ਵੀ ਜਿਹੜੀ ਮੇਨ ਚੀਜ਼ ਹੈ ਬੁਟੀਕ 'ਚ ਸਮੈਂਟ ਪੱਟਿਆ ਪਿਆ, ਉਹ ਤੁਹਾਨੂੰ ਦੇਖ ਹੀ ਰਹੀ ਹੁੰਦੀ ਹੈ ਮੇਰੇ ਪਿੱਛੇ, ਹੈ ਨਾ। ਤਾਂ ਕਰਕੇ ਆਹ ਹੁਣ ਆਪਾਂ ਲੰਬੀਆਂ ਪਲੇਟਾਂ ਪਾ ਲਈਆਂ ਨੇ। ਲੰਬੀਆਂ ਪਲੇਟਾਂ ਕਿਵੇਂ ਪਾਉਣੀਆਂ ਨੇ ਉਹ ਵੈਸੇ ਮੈਂ ਤੁਹਾਨੂੰ ਵੀਡੀਓ 'ਚ ਦੱਸ ਰੱਖਿਆ, ਪਰ ਮੈਂ ਫਿਰ ਵੀ ਇੱਕ ਵਾਰ ਦੱਸਦਾ। ਇੱਥੋਂ ਆਪਣੀ ਪਲੇਟ ਆ, ਇਹ ਆਪਾਂ ਚੱਕਣੀ ਆ, ਚੱਕ ਕੇ ਇੱਥੋਂ ਵੀ ਬਰੀਕ ਕਰਨੀ ਆ ਆਪਾਂ, ਇੱਥੋਂ ਵੀ ਬਰੀਕ ਕਰਨੀ ਆ, ਵਿਚਾਲੋਂ ਆਪਾਂ ਮੋਟੀ ਕਰਨੀ ਆ, ਉਹੀ ਨਾਪ ਦੇ ਅਕੋਰਡਿੰਗ ਮੋਟੀ ਕਰਨੀ ਆ। ਹੁਣ ਜਿਵੇਂ ਮੇਰੀ ਆ, ਮੇਰੀ ਛਾਤੀ ਹੈਗੀ 17 ਇੰਚ, ਕਮਰ ਮੇਰੀ ਹੈਗੀ 14 ਇੰਚ, ਹਿੱਪ ਮੇਰੀ ਹੈਗੀ 19 ਇੰਚ। ਹੁਣ ਮੈਂ ਥੋੜ੍ਹੀ ਨਾ ਪੌਣਾ ਇੰਚ ਦੀ ਡੂੰਘਾਈ ਪਾ ਦੂੰਗੀ ਆਪਦੀ, ਨਹੀਂ ਪੈਂਦੀ ਨਾਪ ਦੇ ਅਕੋਰਡਿੰਗ। ਜਿਵੇਂ ਹੁਣ ਇਹਨਾਂ ਦੀ ਹੈਗੀ 20 ਇੰਚ, ਹੈ ਨਾ, ਇਹ ਆਪਾਂ ਅੱਧਾ ਪੌਣਾ ਇੰਚ ਦੀ ਡੂੰਘਾਈ ਇੱਥੋਂ ਪਾ ਸਕਦੇ ਹਾਂ।
ਹਿੱਪ ਇਹਨਾਂ ਦੀ ਹੈਗੀ 21, 22 ਇੰਚ ਮੈਨੂੰ ਲੱਗਦਾ, ਹਾਂ 22 ਹੈ ਸ਼ਾਇਦ, ਮੇਰੇ ਨਾਪ ਹੀ ਨਹੀਂ ਯਾਦ। ਅੱਜ 1 ਤਰੀਕ ਹੋ ਗਈ, ਕੱਲ੍ਹ ਨੂੰ 2, ਪਰਸੋਂ 3, ਚੌਥੇ 4। ਲਓ ਪਲੇਟਾਂ ਪਾ ਕੇ ਹੁਣ ਮੈਂ ਵੀਡੀਓ, ਤੁਸੀਂ ਐ ਨਾ ਸਮਝੋ ਵੀ ਉਹੀ ਬਿਨਾਂ ਮਤਲਬ ਤੋਂ ਹੈ ਨਾ ਲੰਬੀ ਕਰੀ ਜਾਂਦੀ ਹੈ। ਨਹੀਂ ਜੀ, ਮੈਂ ਲੰਬੀ ਨਹੀਂ ਕਰ ਰਹੀ, ਮੈਂ ਤੁਹਾਨੂੰ ਪਲੇਟਾਂ ਪਾ ਕੇ ਦਿਖਾਉਣੀ ਹੈ, ਕਿਉਂਕਿ ਮੇਰੇ ਕੋਲ ਸਟੈਂਡ ਹੈਗਾ ਵਿਚਾਰਾ ਨਾਜ਼ੁਕ ਜਿਹਾ। ਫੋਨ ਵੀ ਮੇਰਾ ਅੱਜ ਕੱਲ੍ਹ ਨਾਜ਼ੁਕ ਹੀ ਚੱਲ ਰਿਹਾ, ਉਹਦੇ ਸੈੱਲ ਸੁੱਲ ਡਾਊਨ ਹੋਏ ਪਏ ਵਿਚਾਰੇ ਦੇ। ਮੈਨੂੰ ਇਹਦੀ ਆਪਰੇਸ਼ਨ ਕਰਾਉਣ ਦਾ ਟਾਈਮ ਨਹੀਂ ਲੱਗਦਾ ਹਜੇ, ਖਰਚਾ ਬਹੁਤ ਆ ਜਾਂਦਾ ਜਿਹੜਾ ਆਪਰੇਸ਼ਨ 'ਤੇ, ਘੱਟ ਨਹੀਂ ਆਉਂਦਾ ਹੈਗਾ। ਆਹ ਦੇਖੋ ਪਲੇਟਾਂ, ਹੁਣ ਮੈਂ ਆਹ ਬੈਕ ਵਾਲਾ ਪੱਲਾ, ਪਹਿਲਾਂ ਮੈਂ ਤੁਹਾਨੂੰ ਫਰੰਟ ਵਾਲਾ ਪੱਲਾ ਦਿਖਾਉਣੀ ਹੈ ਵੀ ਪਲੇਟਾਂ ਆਪਣੀਆਂ ਕਿੱਦਾਂ ਦੀਆਂ ਆਈਆਂ ਨੇ। ਆਹ ਦੇਖੋ ਪਲੇਟਾਂ ਆਪਣੀਆਂ ਆ ਗਈਆਂ ਇੱਦਾਂ ਦੀਆਂ, ਠੀਕ ਹੈ। ਆਹ ਜੋ ਆਪਣੇ ਧਾਗੇ ਹੈਗੇ ਆ, ਇਹ ਤੁਸੀਂ ਜ਼ਿਆਦਾ ਧੱਕਾ ਨਹੀਂ ਕਰਨਾ, ਇੱਕ ਵਾਰ ਖਿੱਚ ਕੇ ਦੇਖਣਾ। ਜੇ ਤਾਂ ਇਹ ਸੌਖੇ ਨਿਕਲ ਗਏ ਫਿਰ ਤਾਂ ਠੀਕ ਹੈ, ਜੇ ਇਹ ਥੋੜ੍ਹੇ ਜਿਹੇ ਔਖੇ ਨਿਕਲੇ ਲੱਗਦੇ ਆ ਫਿਰ ਤੁਸੀਂ ਪੁੱਠੇ ਪਾਸੇ ਦੀ ਜਾ ਕੇ ਧਾਗਾ ਕਟਿੰਗ ਕਰਕੇ ਫਿਰ ਤੁਸੀਂ ਇਹਨੂੰ ਖਿੱਚ ਸਕਦੇ ਹੋ, ਹੈ ਨਾ। ਓਕੇ ਜੀ, ਧੰਨਵਾਦ ਜਿਹੜਿਆਂ ਨੇ ਇੱਥੋਂ ਤੱਕ ਵੀਡੀਓ ਦੇਖੀ ਆ। ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਉਹ ਜੈਕ ਅਤੇ ਜੁੱਕੀ ਵਾਲੀ ਮਸ਼ੀਨ 'ਚ ਕੀ ਫਰਕ ਆ ਅਤੇ ਆਹ ਮਸ਼ੀਨਾਂ ਨਾਲੋਂ ਉਹਨਾਂ ਦੇ ਵਿੱਚ ਕੀ ਫਰਕ ਆ, ਕਿਉਂਕਿ ਮੈਂ ਮਸ਼ੀਨ ਲੈਣ ਦਾ ਉਹਦਾ ਸੋਚ ਰਹੀ ਹਾਂ। ਇਹ ਬਹੁਤ ਆਵਾਜ਼ ਕਰਦੀ ਹੈ, ਹੈ ਨਾ, ਉਹ ਆਵਾਜ਼ ਨਹੀਂ ਕਰਦੀ। ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। Okay, thank you.